ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਸੋਸ਼ਲ ਮੀਡੀਆ ਰਾਹੀਂ ਹਰ ਇੱਕ ਦਾ ਆਪੋ ਆਪਣਾ ਟੇਸਟ ਹੈ, ਜਿੱਦਾਂ ਫਲੈਟ ਲੈਣ ਦੇ ਬਹੁਤ ਸ਼ੌਕੀਨ ਹੈ ਬੰਦੇ, ਤੇ ਅਸੀਂ ਬਹੁਤ ਹੀ ਘੱਟ ਬਜਟ ਦੇ ਵਿੱਚ ਫਲੈਟ ਲੈ ਕੇ ਆਏ ਹਾਂ 2 BHK, ਜਿਹਦਾ ਏਰੀਆ 135 ਗਜ ਹੈ। ਆਓ ਆਪਾਂ ਅੰਦਰੋਂ ਤੁਹਾਨੂੰ ਦਿਖਾਈਏ ਵੀ ਕਿਵੇਂ ਦਾ ਬਣਿਆ ਹੋਇਆ। ਇਹ ਆਪਣੀ ਐਂਟਰੀ ਆ ਗਈ। ਜੇ ਅਗਰ ਆਪਾਂ ਗੱਲ ਕਰੀਏ, ਐਂਟਰ ਹੁੰਦਿਆਂ ਸਾਰ ਵੀ ਜਿਹੜਾ ਇਹਦਾ ਡਰਾਇੰਗ ਰੂਮ ਹੈ, ਉਹ ਹੀ ਬਹੁਤ ਵੱਡਾ ਵਾ, ਜਿਹੜਾ ਹਾਲ ਕਹਿ ਦਿੰਦੇ ਆ, ਹਾਲ ਹੀ ਬਹੁਤ ਵੱਡਾ ਵਾ। ਤੇ ਇੱਧਰ LCD ਦਾ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਵਾ ਵੀ ਇੱਥੇ ਬੈਠਣ ਵਾਲੇ, ਚਾਹੇ ਕੋਈ ਕਿਚਨ 'ਚ ਕੰਮ ਕਰ ਰਿਹਾ। ਜੇ ਕਿਚਨ ਦਿਖਾਈਏ, ਕਿਚਨ ਦਾ ਵੀ ਜਿਹੜਾ ਇਹਨਾਂ ਨੇ ਕੰਮ ਹੈ ਉਹ ਬਹੁਤ ਸੋਹਣਾ ਕਰਵਾਇਆ ਵਾ ਸਾਰਾ। ਤੇ ਕਿਚਨ ਵੀ ਬਹੁਤ ਖੁੱਲ੍ਹਾ ਡੁੱਲ੍ਹਾ ਹੈ ਤੇ ਜਿਹੜਾ ਬਾਹਰੋਂ ਵੀ ਜਿੱਦਾਂ ਚਾਨਣਾ ਵਗੈਰਾ ਹੈ ਪਰਦੇ ਰਾਹੀਂ ਸਾਰਾ ਵੀ ਜਿਹੜਾ ਇਹ ਹੁੰਦਾ, ਜਿੱਦਾਂ ਲੇਡੀਜ਼ ਵਗੈਰਾ ਆਪਣੀਆਂ ਬਾਈ ਪੂਰਾ ਖੁੱਲ੍ਹਾ ਡੁੱਲ੍ਹਾ ਮਾਹੌਲ ਹੋਵੇ ਕਿਚਨ, ਉਹਨਾਂ ਨੇ ਇਹੀ ਦੇਖਣਾ ਹੁੰਦਾ। ਬਹੁਤ ਸੋਹਣਾ। ਤੇ ਜਿਹੜਾ ਆਪਾਂ ਰੂਮ ਹੈ, ਅੱਜ ਤੁਹਾਨੂੰ ਰੂਮ ਦਿਖਾਈਏ। ਇਹ ਰੂਮ ਹੈ ਬਹੁਤ ਖੁੱਲ੍ਹੇ ਡੁੱਲ੍ਹੇ। ਜੇ ਕੱਪ ਬੋਰਡਾਂ ਦੀ ਗੱਲ ਕਰੀਏ ਤਾਂ ਉੱਪਰ ਤੱਕ ਬਹੁਤ ਸੋਹਣੇ ਕਵਰ ਹੋਏ ਹੋਏ ਕੱਪ ਬੋਰਡ, ਤੇ ਸਾਰਾ ਜਿਹੜਾ ਕੰਮ ਪ੍ਰੋਪਰਲੀ ਬਹੁਤ ਵਧੀਆ ਹੋਇਆ ਹੋਇਆ। ਕੱਪ ਬੋਰਡ ਸਾਰੇ ਐਨ ਓਕੇ ਆ। ਉੱਪਰ ਵੀ ਡਾਊਨ ਸੀਲਿੰਗ ਹੋਈ ਵੀ ਹੈ ਜੇ ਉੱਪਰ ਦੀ ਗੱਲ ਕਰੀਏ। ਤੇ ਜੇ ਆਜੋ ਬਾਥਰੂਮ ਦਿਖਾਈਏ ਤੁਹਾਨੂੰ, ਤਾਂ ਇਹ ਬਾਥਰੂਮ ਵੀ ਬਹੁਤ ਵਧੀਆ। ਤੇ ਪਿੱਛੇ ਜਿਹੜੀ ਛੱਡੀ ਹੈ ਵਾਸ਼ਿੰਗ ਏਰੀਆ, ਉਹਦੇ ਰਾਹੀਂ ਚਾਨਣਾ ਵੀ ਦੋਨੇ ਬਾਥਰੂਮਾਂ 'ਚ ਬਹੁਤ ਸੋਹਣਾ ਆਉਂਦਾ। ਆਜੋ ਆਪਾਂ ਹੁਣ ਜੇ ਤੁਹਾਨੂੰ ਦੂਸਰਾ ਰੂਮ ਦਿਖਾਉਣ ਤੋਂ ਪਹਿਲਾਂ ਆਪਾਂ ਬਾਹਰ ਦਾ ਏਰੀਆ ਦਿਖਾਈਏ, ਜਿਹੜਾ ਵਾਸ਼ਿੰਗ ਏਰੀਆ ਕਹਿ ਦਿੰਦੇ ਆ। ਇਹ ਆ ਗਿਆ ਆਪਣਾ ਵਾਸ਼ਿੰਗ ਏਰੀਆ, ਤੇ ਆਪਣਾ ਵਾਸ਼ਿੰਗ ਏਰੀਆ ਬਹੁਤ ਹੈ। ਇੱਧਰੋਂ ਵੀ ਜਿਹੜਾ ਖੁੱਲ੍ਹਾ ਡੁੱਲ੍ਹਾ ਮਾਹੌਲ ਹੈ। ਬਾਕੀ ਇਹ ਸਾਰਾ ਜਿਹੜਾ ਸਿਕਿਉਰਿਟੀ ਹੈ, ਇਹ ਕਵਰ ਹੈ ਪਿੱਛੋਂ ਵੀ ਸਾਰਾ। ਬਹੁਤ ਸੋਹਣਾ ਜਿਹੜਾ ਚਾਨਣਾ ਪ੍ਰਤੀ ਜਾਂ ਧੁੱਪ ਪ੍ਰਤੀ ਅੰਦਰ ਬੈਠੇ ਹੀ ਆਪਾਂ ਲੈਂਦੇ ਹਾਂ। ਆਪਾਂ ਇੱਧਰ ਨੂੰ ਵੀ ਐਂਟਰ ਹੋ ਸਕਦੇ ਹਾਂ। ਦੋਨੇ ਰੂਮਾਂ ਦੇ ਜਿਹੜੇ ਪਿੱਛੇ ਨੂੰ ਇਹਨਾਂ ਨੇ ਐਂਟਰੀ ਦੇ ਦਿੱਤੀ ਹੈ। ਤੇ ਆਪਾਂ ਦੂਸਰੇ ਰੂਮ ਦੇ ਵਿੱਚ ਐਂਟਰ ਹੁੰਦੇ ਹਾਂ। ਆ ਜਾਓ। ਜੇ ਆਹ ਰੂਮ ਦੀ ਗੱਲ ਕਰੀਏ, ਇਹਨਾਂ ਨੇ ਜਿਹੜਾ ਲੱਕੜ ਦਾ ਕੰਮ ਉਹ ਸੇਮ ਕਰਾਇਆ, ਬੜਾ ਸੋਹਣਾ ਲੱਗਦਾ ਇੱਕ ਤਰ੍ਹਾਂ ਦਾ। ਗੇਟਾਂ ਤੋਂ ਲੈ ਕੇ ਜਿਹੜਾ ਸਰਮੈਕੇ ਰਾਹੀਂ ਜਾਂ ਉੱਪਰ ਹੋਇਆ ਵੀ ਉਹ ਸਾਰਾ ਇੱਕ ਡਿਜ਼ਾਈਨ ਹੈ। ਤੇ ਬਹੁਤ ਸੋਹਣਾ ਜਿਹੜਾ ਕੱਪ ਬੋਰਡ ਹੈ, ਉੱਪਰ ਤੱਕ ਜਿਹੜਾ ਕੰਮ ਇਹਨਾਂ ਦਾ ਬਹੁਤ ਵਧੀਆ। ਬੈੱਡ ਹੈ, ਬਹੁਤ ਸੋਹਣੇ ਲੱਗੇ ਲਗਾਏ। ਤੇ ਇੱਥੇ ਵੀ ਜੇ ਬਾਥਰੂਮ ਦਿਖਾਈਏ ਤਾਂ ਇਹਨਾਂ ਦਾ ਜਿਹੜਾ ਬਾਥਰੂਮ ਹੈ ਬਾਥਰੂਮ ਬਹੁਤ ਖੁੱਲ੍ਹੇ ਡੁੱਲੇ ਆ ਦੋਨੇ। ਜੇ ਆ ਤੁਹਾਨੂੰ ਦੱਸਿਆ ਵੀ ਜਿਹੜਾ ਚਾਨਣਾ ਹੈ ਬਾਹਰੋਂ ਬਹੁਤ ਸੋਹਣਾ ਹੁੰਦਾ ਹੈ, ਬੜਾ ਸੁੰਦਰ। ਤੇ ਜਿੱਥੇ ਇਹ 130 ਗਜ਼ ਦਾ ਬਹੁਤ ਸੋਹਣਾ ਇਹ ਬਣਿਆ ਵਾ। ਤੇ ਜੇ ਉੱਥੇ ਆਪਾਂ ਗੱਲ ਕਰਦੇ ਆਂ ਬਾਈ, ਇਹਨਾਂ ਨੇ ਸੋਲਰ ਸਿਸਟਮ ਵੀ ਲਾਇਆ ਵਾ ਵੀ ਜਿਵੇਂ ਇੱਕ ਰੂਮ ਦੇ ਵਿੱਚ ਏਸੀ ਹੈ, ਅੱਜ ਗੌਰਮੈਂਟ ਵੀ ਆਪਾਂ ਨੂੰ ਕੁਝ ਕੁ ਬਿਜਲੀ ਦੇ ਰਹੀ ਫ੍ਰੀ, ਬਟ ਜ਼ਿਆਦਾ ਏਸੀ ਵੀ ਲਾਉਣੇ ਹੋਣ ਤਾਂ ਇਹਨਾਂ ਨੇ ਸੋਲਰ ਸਿਸਟਮ ਵਿਦ ਦੇਣਾ ਵਾ।
35।
ਉਹ ਵੀ ਬੜਾ ਕਾਮਯਾਬ ਸਿਸਟਮ ਹੈ, ਮਤਲਬ ਤੁਸੀਂ ਜਿਹੜੀ ਬਿਜਲੀ ਆ ਉਹ ਸਾਰੀ ਯੂਜ਼ ਕਰ ਸਕਦੇ ਆ। ਬਹੁਤ ਵਧੀਆ ਗੇਟਡ ਸੁਸਾਇਟੀ ਹੈ, ਖੁੱਲ੍ਹੇ ਡੁੱਲੇ ਬਹੁਤ ਵੱਡੇ ਰੋਡ ਹੈ। ਤੇ ਸੋਹਣੇ ਫਲੈਟ ਦੇ ਮਾਲਕ ਬਣਨ ਲਈ ਸਾਡੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।